ਫੂਕ ਬਣਾਈ ਆਪਣੀ ਧਰਤੀ ਬੰਜਰ ਬਣਾਈ ਜਾਣਾ ਕਿਉਂ? ਫਿਰਦੇ ਜਿਉਂਦੇ ਜੀਆਂ ਨੂੰ ਤੂੰ ਅੱਗ ਲਗਾਈ ਜਾਣਾ ਕਿਉਂ? ਓਏ ਘੁੱਟਦੇ ਸਾਹ ਲੋਕਾਂ ਦੇ ਜਦ ਧੂੰਆਂ ਚੜ੍ਹਦਾ ਏ ਅਰਸ਼ਾਂ ਤੇ, ਬੇਦੋਸ਼ੇ ਤੇ ਉੱਡਦੇ ਪੰਛੀ ਓਏ ਮਰ ਮਰ ਡਿੱਗਦੇ ਫਰਸ਼ਾਂ ਤੇ। ਕੁਦਰਤ ਬੜੀ ਹੈ ਡਾਢੀ, ਉਹਦੇ ਨਾਲ ਯਾਦਾਂ ਲਾਈ ਜਾਣਾ ਕਿਉਂ? ਓਏ ਫੂਕ ਬਣਾਈ ਆਪਣੀ ਧਰਤੀ ਬੰਜਰ ਬਣਾਈ ਜਾਣਾ ਕਿਉਂ? ਓ ਫੂਕ ਬਣਾਈ ਆਪਣੀ ਧਰਤੀ ਬੰਜਰ ਬਣਾਈ ਜਾਣਾ ਕਿਉਂ?
ਪਰਾਲੀ ਨਾ ਸਾੜੀਏ, ਪੰਜਾਬ ਨੂੰ ਬਚਾਈਏ, ਐਮਐਸਐਫ ਨਾਲ ਮਿਲ ਕੇ ਸਾਫ਼ ਭਵਿੱਖ ਬਣਾਈਏ।
ਸਿਹਤਮੰਦ ਪੰਜਾਬ ਦਾ ਸੁਨੇਹਾ ਦਿੰਦੀ ਹੋਈ ਇਹ ਬਹੁਤ ਹੀ ਸ਼ਾਨਦਾਰ ਕੋਰੀਓਗ੍ਰਾਫੀ ਪੇਸ਼ ਕਰ ਰਹੇ ਸਨ ਲਾਡ ਰਾਮਾ ਪਬਲਿਕ ਸਕੂਲ ਬਠਿੰਡਾ ਦੇ ਵਿਦਿਆਰਥੀ, ਜਿਹਦੀ ਤਿਆਰੀ ਕਰਵਾਈ ਸੀ ਪ੍ਰਿੰਸੀਪਲ ਸੂਰਜ ਸੇਤੀਆ ਤੇ ਕੋਰੀਓਗ੍ਰਾਫਰ ਜਤਿੰਦਰ ਸਿੰਘ ਜੀ ਨੇ। ਤੇ ਹੁਣ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਵੱਲੋਂ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੀਆਂ ਸ਼ਖਸੀਅਤਾਂ ਨੂੰ ਸਨਮਾਨ ਕੀਤਾ ਜਾਵੇਗਾ। ਤੇ ਮੈਂ ਬੇਨਤੀ ਕਰਾਂਗਾ ਐਮਐਲਏ ਸਾਹਿਬਾਨਾਂ ਸਰਦਾਰ ਜਗਰੂਪ ਸਿੰਘ ਗਿੱਲ ਜੀ, ਅਮਿਤ ਰਤਨ ਜੀ, ਮਾਸਟਰ ਜਗਸੀਰ ਸਿੰਘ ਜੀ ਨੂੰ ਕਿ ਉਹਨਾਂ ਦੇ ਨਾਲ ਮੁੱਖ ਮਹਿਮਾਨ ਜੀ ਨਾਲ ਮੌਜੂਦ ਰਹਿਣਗੇ। ਮਾਨਯੋਗ ਡਿਪਟੀ ਕਮਿਸ਼ਨਰ, ਐਸਐਸਪੀ ਮੈਡਮ, ਥੋੜਾ ਥੋੜਾ ਉਹਨਾਂ ਬੇਨਤੀ ਹੈ ਕਿ ਉਹ ਵੀ ਨਾਲ ਮੌਜੂਦ ਰਹਿਣ ਜੀ। ਸਪੋਰਟਸ ਵਿਭਾਗ ਦੇ ਖਿਡਾਰਨ ਜੀ ਸੁਖਬੀਰ ਕੌਰ ਸਪੋਰਟਸ ਵਿਭਾਗ ਤੋਂ ਖਿਡਾਰਨ ਆਪਣਾ ਸਨਮਾਨ ਹਾਸਲ ਕਰਦੀ ਹੋਈ। ਮਾਨਯੋਗ ਵਿੱਤ ਮੰਤਰੀ ਪੰਜਾਬ, ਪ੍ਰਭ ਸਿੰਘ ਸਪੋਰਟਸ ਪਬਲਿਕ ਸਕੂਲ ਬਠਿੰਡਾ ਦੇ ਖਿਡਾਰੀ ਜੀ ਆਪਣਾ ਸਨਮਾਨ ਹਾਸਲ ਕਰਦੇ ਹੋਏ। ਇਸ ਤੋਂ ਬਾਅਦ ਸਮਰੀਤ ਸਿੰਘ ਸੰਧੂ, ਇਹ ਵੀ ਖਿਡਾਰੀ ਹੈ ਜੀ, ਸੈਂਟ ਜ਼ੇਵੀਅਰ ਸਕੂਲ, ਆਪਣਾ ਸਨਮਾਨ ਹਾਸਲ ਕਰੇ ਜੀ। ਇਸ ਤੋਂ ਬਾਅਦ ਸ਼ਿਵ ਕੁਮਾਰ, ਸਰਕਾਰੀ ਪ੍ਰਾਇਮਰੀ ਸਕੂਲ ਰਾਮਪੁਰਾ ਵਿਦਿਆਰਥੀ, ਹੋਣਹਾਰ ਵਿਦਿਆਰਥੀ ਹੈ ਜੀ। ਇਸ ਤੋਂ ਬਾਅਦ ਲਖਵੀਰ ਸਿੰਘ, ਵਿਦਿਆਰਥੀ ਨੌਵੀਂ ਕਲਾਸ, ਸਰਕਾਰੀ ਹਾਈ ਸਕੂਲ ਪਿੰਡ ਸਿੰਘ, ਜ਼ਿਲ੍ਹਾ ਬਠਿੰਡਾ, ਪੇਂਟਿੰਗ ਮੁਕਾਬਲਿਆਂ ਵਿੱਚ ਰਾਸ਼ਟਰੀ ਪੱਧਰ ਤੇ ਪਹਿਲੀ ਪੋਜੀਸ਼ਨ ਹਾਸਲ ਕਰਕੇ ਆਪਣਾ ਸਨਮਾਨ ਹਾਸਲ ਕਰਦੇ ਹੋਏ ਲਖਵੀਰ ਸਿੰਘ।
ਇਸ ਤੋਂ ਬਾਅਦ ਗੁਰਵਿੰਦਰ ਸਿੰਘ ਖਿਡਾਰੀ
ਉਹ ਲੈ ਭਰਾਵਾ, ਕੌਣ ਮੈਂ ਕੀ ਕਰਨਾ ਆ ਮੂਹਰੇ।
ਆਪਣਾ ਸਨਮਾਨ ਹਾਸਲ ਕਰਦੇ ਹੋਏ। ਡਾਕਟਰ ਮਨਪ੍ਰੀਤ ਧਾਲੀਵਾਲ ਨੂੰ ਬੇਨਤੀ ਕਰਾਂਗਾ ਕਿ ਉਹ ਆਪਣਾ ਸਨਮਾਨ ਹਾਸਲ ਕਰਨ ਜੀ। ਡਾਕਟਰ ਮਨਪ੍ਰੀਤ ਧਾਲੀਵਾਲ। ਇਸ ਤੋਂ ਬਾਅਦ ਗ੍ਰਾਮ ਪੰਚਾਇਤ ਵੱਲੋਂ ਬਲਾਕ ਰਾਮਪੁਰਾ, ਸਮਾਜ ਸੇਵੀ ਸ਼੍ਰੀ ਭਗਤ ਸਿੰਘ ਵਾਤਾਵਰਨ ਅਵਾਰਡ ਪੰਚਾਇਤ ਪ੍ਰਗਤੀ ਦੇ ਅੰਕਾਂ ਦੇ ਆਧਾਰ ਦਰਜਾਬੰਦੀ ਵਿੱਚ ਪਹਿਲਾ ਸਥਾਨ ਸਤਾਈ ਵਿਕਾਸ ਕਿੱਤਿਆਂ ਵਿੱਚ ਟੀਮ ਸਮੇਂ ਨਿਰਭਰ ਬੁਨਿਆਦੀ ਢਾਂਚੇ ਵਾਲੀ ਪੰਚਾਇਤ ਪੰਜਾਬ ਵਿੱਚੋਂ ਪਹਿਲਾ ਸਥਾਨ ਵੱਲੋਂ ਦੀ ਬਹੁਤ ਹੀ ਗੌਰਵ ਪੰਚਾਇਤ ਆਪਣਾ ਸਨਮਾਨ ਹਾਸਲ ਕਰਦੀ ਹੋਈ। ਇਸ ਤੋਂ ਬਾਅਦ ਕਰਪਾਲ ਸਿੰਘ ਢੱਡਾ, ਪ੍ਰਧਾਨ ਗ੍ਰੀਨ ਮਸ਼ੀਨ ਵੈਲਫੇਅਰ ਸੁਸਾਇਟੀ ਰਾਮਪੁਰਾ, ਸਮਾਜ ਸੇਵੀ, ਸਮਾਜ ਸੇਵਾ ਦੇ ਦਰਖਤ ਲਗਾਉਣ ਵਿੱਚ ਵਡਮੁੱਲਾ ਯੋਗਦਾਨ ਪਾ ਰਿਹਾ ਜੀ ਧਰਮਪਾਲ ਸਿੰਘ ਢੱਡਾ ਜੀ, ਪ੍ਰਧਾਨ ਗ੍ਰੀਨ ਮਿਸ਼ਨ ਵੈਲਫੇਅਰ ਸੁਸਾਇਟੀ ਰਾਮਪੁਰਾ ਫੂਲ, ਸਾਡੇ ਮੁੱਖ ਮਹਿਮਾਨ ਜੀ ਕੋਲੋਂ ਆਪਣਾ ਸਨਮਾਨ ਹਾਸਲ ਕਰ। ਇਸ ਤੋਂ ਬਾਅਦ ਹਰਵਿੰਦਰ ਸਿੰਘ ਨੰਬਰਦਾਰ, ਹਰਵਿੰਦਰ ਸਿੰਘ ਨੰਬਰਦਾਰ ਜੀ। ਇਸ ਤੋਂ ਬਾਅਦ ਜਗਸੀਰ ਸਿੰਘ ਨੰਬਰਦਾਰ। ਇਸ ਤੋਂ ਬਾਅਦ ਮੇਜਰ ਸਿੰਘ ਸੰਧੂ ਨੰਬਰਦਾਰ ਬੱਜੋਆਣਾ, ਸਮਾਜ ਸੇਵਾ ਤੇ ਸਮਾਜ ਖੇਤਰ ਵਿੱਚ ਉੱਘੀਆਂ ਪ੍ਰਾਪਤੀਆਂ। ਸਾਡੇ ਮੁੱਖ ਮਹਿਮਾਨ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ ਤੋਂ ਆਪਣਾ ਸਨਮਾਨ ਹਾਸਲ ਕਰਦੇ ਹੋਏ। ਇਸ ਤੋਂ ਬਾਅਦ ਮਲਕੀਤ ਸਿੰਘ ਕਿਸਾਨ ਗਹਿਰੀ ਭਾਗੀ, ਮਲਚਰ ਅਤੇ ਹੈਪੀ ਸੀਡਰ, ਅੱਠ ਏਕੜ ਮਲਚਰ ਅਤੇ ਸੁਪਰ ਸੀਡਰ ਨਾਲ ਇਸ ਨੇ ਆਪਣੀ ਪਰਾਲੀ ਦੀ ਸੰਭਾਲ ਕੀਤੀ ਹੈ ਜੀ। ਇਸ ਤੋਂ ਬਾਅਦ ਅਜੈਬ ਸਿੰਘ ਪੁੱਤਰ ਪੂਰਾ ਸਿੰਘ ਕਿਸਾਨ ਫੋਰਸੀਡ ਸਰਫੇਸ ਸੀਡਿੰਗ ਸੀਡਰ ਨਾਲ ਇਸ ਨੇ ਆਪਣੀ ਅਠਾਈ ਏਕੜ ਪਰਾਲੀ ਦੀ ਸੰਭਾਲ ਕੀਤੀ ਆ। ਇਸ ਤੋਂ ਬਾਅਦ ਸੋਨੀਆ ਗਰਗ ਸਾਈਕਲਿੰਗ ਐਥਲੀਟ ਡਾਕਟਰ। ਇਸ ਤੋਂ ਬਾਅਦ ਡਾਕਟਰ ਸ਼ੌਕਤ ਕੁਮਾਰ ਕੁਮਾਰੀ ਜੀ ਆਪਣਾ ਸਨਮਾਨ ਹਾਸਲ ਕਰਨ, ਐਮਡੀ ਮਨੋਵਿਗਿਆਨ। ਇਸ ਤੋਂ ਬਾਅਦ ਨਰਿੰਦਰ ਸੋਨੀ ਪੁੱਤਰ ਸ੍ਰੀ ਮੰਗਤ ਰਾਮ ਜੀ। ਇਸ ਤੋਂ ਬਾਅਦ ਸ਼ੰਕਰ ਲਾਲ ਪੰਜਾਬ ਪੁਲਿਸ ਹੈਡਕੋਕ, ਗੁਰਮੀਤ ਸਿੰਘ ਜੂਨੀਅਰ ਸਹਾਇਕ ਰੈੱਡ ਕਰਾਸ ਸੁਸਾਇਟੀ, ਡਾਕਟਰ ਜਗਰੂਪ ਸਿੰਘ ਜੀ ਬੇਨਤੀ ਹੈ ਕਿ ਆਪਣਾ ਸਨਮਾਨ ਹਾਸਲ ਕਰਨ ਜੀ। ਹਰਜੀਤ ਸਿੰਘ ਜੀ, ਡਾਕਟਰ ਚੋਣ ਜਨਰੇਸ਼ਨ ਸੁਪਰਡੈਂਟ ਸਾਹਿਬ। ਇਸ ਤੋਂ ਬਾਅਦ ਮਨਦੀਪ ਮਨਦੀਪ ਸਿੰਘ ਜੀ, ਸਿੱਖਿਆ ਵਿਭਾਗ ਤੋਂ ਹੈਡਮਾਸਟਰ ਜੀ।
ਗੁਰਵੀਰ ਸਿੰਘ, ਸਰਕਾਰੀ ਪ੍ਰਾਇਮਰੀ ਸਕੂਲ ਚੰਗੜ, ਹੈਡ ਟੀਚਰ ਜੀ। ਮਹਿੰਦਰਪਾਲ ਸਿੰਘ ਮਾਸਟਰ, ਸਿੱਖਿਆ ਵਿਭਾਗ ਤੋਂ, ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ। ਬੱਚਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਸਥਾਨ ਤੇ ਚਲੇ ਜਾਓ ਜੀ, ਇਹਦੇ ਗਿੱਧਾ ਤੇ ਭੰਗੜਾ ਰਹਿੰਦਾ। ਬੱਚਿਆਂ ਨੂੰ ਬੇਨਤੀ ਹੈ ਕਿ ਅਜੇ ਗਿੱਧਾ ਭੰਗੜਾ ਜੀ, ਆਪੋ ਆਪਣੇ ਸਥਾਨ ਤੇ ਚਲੇ ਜਾਓ। ਲਓ ਜੀ, ਹਾਊਸਿੰਗ ਬੋਰਡ ਪੀਟੀ ਟੀਚਰ ਆਪਣਾ ਸਨਮਾਨ ਹਾਸਲ ਕਰਨ ਜੀ। ਇਸ ਤੋਂ ਬਾਅਦ ਸ਼੍ਰੀਮਤੀ ਜਸਵਿੰਦਰ ਕੌਰ, ਰਾਜਵੰਤ ਸਿੰਘ ਹਾਕੀ ਕੋਚ ਜੀ, ਰਾਜਵੰਤ ਸਿੰਘ ਹਾਕੀ ਕੋਚ ਜੀ। ਬੱਚਿਆਂ ਨੂੰ ਬੇਨਤੀ ਹੈ ਜੀ, ਗਰਾਊਂਡ ਖਾਲੀ ਕਰ ਦਿਓ ਜੀ, ਅੱਗੇ ਗਿੱਧਾ ਤੇ ਭੰਗੜਾ ਹੋਣਾ। ਬੱਚਿਆਂ ਨੂੰ ਪਲੀਜ਼ ਬੇਨਤੀ ਹੈ ਕਿ ਪਿੱਛੇ ਚਲੇ ਜਾਓ, ਅੱਗੇ ਗਿੱਧਾ ਭੰਗੜਾ ਹੈ। ਧਰਮਜੀਤ ਕੌਰ, ਸੁਖਪ੍ਰੀਤ ਸਿੰਘ, ਦਰਸ਼ਨ ਸਿੰਘ, ਮਨਦੀਪ ਸਿੰਘ, ਅਮਰੀਕ ਸਿੰਘ, ਸੀਨੀਅਰ ਕਪਤਾਨ post anti gangster task force. Madan Madan Pal ji, Madan Singh ਨੰਬਰਦਾਰ, ਪੰਜਾਬ ਪੁਲਿਸ ਮਦਨ ਸਿੰਘ, ਰਵਿੰਦਰ ਕੌਰ, ਪੰਜਾਬ ਪੁਲਿਸ। ਹਰਪ੍ਰੀਤ ਸਿੰਘ, ਪੰਜਾਬ ਪੁਲਿਸ। ਹਰਦੀਪ ਸਿੰਘ, ਪੰਜਾਬ ਪੁਲਿਸ ਸਿਪਾਹੀ। ਵੀਰਪਾਲ ਕੌਰ, ਵੀਰਪਾਲ ਕੌਰ, ਐਲਸੀਟੀ ਸਹਾਇਕ ਇੰਸਪੈਕਟਰ ਜਨਰਲ ਪੁਲਿਸ। ਜਸਵੰਤ ਸਿੰਘ, ਸਹਾਇਕ ਇੰਸਪੈਕਟਰ। ਗਿੱਧੇ ਵਾਲੇ ਬੱਚਿਆਂ ਨੂੰ ਬੇਨਤੀ ਹੈ ਕਿ ਉਹ ਤਿਆਰ ਰਹਿਣ ਜੀ, ਤੇ ਬਾਕੀ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਉਹ ਗਰਾਊਂਡ ਖਾਲੀ ਕਰ ਦਿਓ ਜੀ। ਹਰਮਨਦੀਪ ਸਿੰਘ, ਸਰਪੰਚ ਗ੍ਰਾਮ ਪੰਚਾਇਤ ਕੋਟਲੀ, ਬੇਨਤੀ ਹੈ ਕਿ ਵੀ ਆਪਣਾ ਸਨਮਾਨ ਹਾਸਲ ਕਰੇ ਜੀ। ਪਰੇਡ ਕਮਾਂਡਰ ਸ੍ਰੀ ਰਾਹੁਲ ਪਾਸਵਾਨ ਜੀ, ਡੀਐਸਪੀ ਹੈੱਡਕੁਆਰਟਰ ਬਠਿੰਡਾ, ਆਪਣਾ ਸਨਮਾਨ ਹਾਸਲ ਕਰ ਦਿਓ।
ਅੰਜਲੀ ਆਪਣਾ ਸਨਮਾਨ ਹਾਸਲ ਕਰੇਗੀ। ਇਸ ਤੋਂ Punjab Police platoon commander sub inspector Lal Param Pal Singh ji ਸਨਮਾਨ ਹਾਸਲ ਕਰ ਆਪਣਾ ਸਨਮਾਨ ਹਾਸਲ ਕਰਨ ਜੀ। ਇਸ ਤੋਂ ਬਾਅਦ ਸਬ ਇੰਸਪੈਕਟਰ ਲਾਲ ਪਰਮਪਾਲ ਸਿੰਘ। ਇਸ ਤੋਂ ਬਾਅਦ ਐਸਆਈ ਕੁਲਵੰਤ ਸਿੰਘ, ਐਸਆਈ ਵੀਰਪਾਲ ਕੌਰ ਮੁੱਖ ਮਹਿਮਾਨ ਜੀ ਕੋਲ ਆਪਣਾ ਸਨਮਾਨ ਹਾਸਲ ਕਰਦੇ ਹੋਏ। ਸਬ ਇੰਸਪੈਕਟਰ ਯਾਦਵਿੰਦਰ ਸਿੰਘ ਖਾਨ ਆਪਣਾ ਸਨਮਾਨ ਹਾਸਲ ਕਰਦੇ ਹੋਏ। ਇਸ ਤੋਂ ਬਾਅਦ ਅਰਸ਼ਦੀਪ ਕੌਰ, ਕੁਆਲਿਟੀ ਕਮਾਂਡੈਂਟ ਐਨਸੀਸੀ ਲੜਕੀਆਂ। ਵਿਸ਼ਾਲ ਸ਼ਰਮਾ, ਕੁਆਲਿਟੀ ਕਮਾਂਡੈਂਟ ਐਨਸੀਸੀ ਲੜਕੇ। ਕੌਰ ਦੀਪ ਰਾਏ ਜੀ ਆਪਣਾ ਸਨਮਾਨ ਹਾਸਲ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਕੋਲੋਂ। ਗ੍ਰੰਥ ਗਾਇਕ ਕਮਲਦੀਪ ਕੌਰ ਆਪਣਾ ਸਨਮਾਨ ਹਾਸਲ ਕਰਦੇ ਹੋਏ। ਇਸ ਤੋਂ ਬਾਅਦ ਲੋੜਵੰਦਾਂ ਨੂੰ ਸਿਲਾਈ ਮਸ਼ੀਨਾਂ ਤੇ ਟਰਾਈਸਾਈਕਲ ਦੀ ਵੰਡ ਕੀਤੀ ਜਾਵੇਗੀ ਮੁੱਖ ਮਹਿਮਾਨ ਜੀ ਵੱਲੋਂ। ਤੇ ਦੇ ਖੱਬੇ ਪਾਸੇ ਜੀ ਸਟੂਡੈਂਟ ਕੈਡਟ ਸਿਮਰਪ੍ਰੀਤ ਕੌਰ, ਹੋਮ ਨਰਸਿੰਗ ਨਾਥਰੀ ਆਪਣਾ ਸਨਮਾਨ ਹਾਸਲ ਕਰਦੇ ਹੋਏ। ਪੰਜਾਬ ਪੁਲਿਸ ਬੈਂਡ ਦੇ ਐਸਆਈ ਰਜੇਸ਼ ਕੁਮਾਰ ਜੀ, ਬਟਾਲੀਅਨ ਬਾਈ ਆਰਮੀ ਬੈਂਡ ਤੋਂ ਹੌਲਦਾਰ ਜੈਪਾਲ ਜੀ ਆਪਣਾ ਸਨਮਾਨ ਹਾਸਲ ਕਰਦੇ ਹੋਏ। ਸ਼ੰਕਰ ਲਾਲ ਜੀ ਇਹ ਆਪਣਾ ਸਨਮਾਨ ਹਾਸਲ ਕਰਨ ਜੀ। ਗਿੱਧੇ ਵਾਲੀਆਂ ਕੁੜੀਆਂ ਤਿਆਰ ਹੈ ਜੀ। ਗਿੱਧੇ ਵਾਲੀਆਂ ਕੁੜੀਆਂ ਨੂੰ ਬੇਨਤੀ ਹੈ ਕਿ ਉਹ ਤਿਆਰ ਹੈ ਜੀ। ਮਨਪ੍ਰੀਤ ਕੌਰ, ਪੰਜਾਬ ਪੁਲਿਸ ਹੌਲਦਾਰ, ਆਪਣਾ ਸਨਮਾਨ ਹਾਸਲ ਕਰਦੇ ਹੋਏ। ਭਗਵਾਨ ਸਿੰਘ, ਸੀਨੀਅਰ ਸਿਪਾਹੀ। ਭਗਵਾਨ ਸਿੰਘ, ਸੀਨੀਅਰ ਸਿਪਾਹੀ। ਗੁਰਵਿੰਦਰ ਕੌਰ, ਪੰਜਾਬ ਪੁਲਿਸ ਦਾ ਸੀਨੀਅਰ ਸਿਪਾਹੀ। ਗਿੱਧੇ ਵਾਲੀਆਂ ਤੁਹਾਡੇ ਆਸਣ, ਗਿੱਧੇ ਵਾਲੇ ਤਿਆਰ ਹੈ ਜੀ ਤੇ ਗੁਬਾਰੇ ਵਾਲੀਆਂ ਲੜਕੀਆਂ ਜੀ। ਤੇ ਹੁਣ ਗਿੱਧੇ ਵਾਲੇ, ਗੁਬਾਰੇ ਵਾਲੀਆਂ ਲੜਕੀਆਂ ਆਪਣਾ ਸਨਮਾਨ ਹਾਸਲ ਕਰਦੀਆਂ ਹੋਈਆਂ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਕੋਲੋਂ। ਬੱਚਿਆਂ ਨਾਲ ਯਾਦਗਾਰੀ ਤਸਵੀਰ। ਤੇ ਹੁਣ ਸਾਡੇ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ ਸਨਮਾਨ ਹੋਵੇਗਾ।
ਉਹ ਹੋ ਜਾਂ ਕਿੰਨੀਆਂ ਕਰੀ ਜਾਂਦੇ ਆ।
ਮੈਂ ਬੇਨਤੀ ਕਰਾਂਗਾ ਮਾਨਯੋਗ ਡਿਪਟੀ ਕਮਿਸ਼ਨਰ ਰਜੇਸ਼ ਮਾਨ ਜੀ, ਐਸਐਸਪੀ ਮੈਡਮ, ਐਮਐਲਏ ਸਾਹਿਬਾਨ, ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ ਸਨਮਾਨ ਕੀਤਾ ਜਾ ਰਿਹਾ ਜੀ।
ਉਲਝ ਗਏ।
ਤੇ ਹੁਣ ਸਾਡੇ ਮੁੱਖ ਮਹਿਮਾਨ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ ਵੱਲੋਂ।
ਪੰਜਾਬ ਤੇ ਪੰਜਾਬਣਾਂ ਦੇ ਪ੍ਰਸਿੱਧ ਲੋਕ ਨਾਚ ਗਿੱਧੇ ਰਾਹੀਂ ਨੱਚ ਨੱਚ ਧਰਤੀ ਹਿਲਾ ਰਹੀਆਂ ਸਨ ਇਹ ਸ਼ਹੀਦ ਰਵਿੰਦਰ ਸਿੰਘ ਸੰਧੂ ਸਰਕਾਰ।
ਵੀ ਜਨਵਰੀ ਦੇ ਦਿਹਾੜੇ
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤੱਤਰਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਮੂਹ ਭਾਰਤੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਸਦੇ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ।
ਚੈਨਲ ਦਾ ਤੂੰ ਉਹ ਕਰਤਾ।
ਅੱਜ ਪੂਰੇ ਸਤੱਤਰ ਸਾਲ ਹੋ ਚੁੱਕੇ ਨੇ ਕਿ ਸਾਡਾ ਦੇਸ਼ ਦੇ ਅੰਦਰ ਸੰਵਿਧਾਨ ਲਾਗੂ ਹੋਇਆਗਾ ਔਰ ਸਤੱਤਰਵਾਂ ਗਣਤੰਤਰ ਦਿਵਸ ਆ ਔਰ ਸਾਰਿਆਂ ਨੂੰ ਮੁਬਾਰਕਬਾਦ।
ਚੀਮਾ ਸਾਹਿਬ, ਇੱਕ ਪਾਸੇ ਤਾਂ ਫ੍ਰੀ ਵੀ ਦਿੱਤੇ ਜਾ ਰਹੇ, ਦੂਸਰੇ ਪਾਸੇ ਕੇਂਦਰ ਤੋਂ ਲਗਾਤਾਰ ਕਰਜ਼ਾ ਲਿੱਤਾ ਜਾ ਰਿਹਾ, ਕਿਵੇਂ ਇਹ ਕਹੂਗਾ?
ਦੇਖੋ, ਪੰਜਾਬ ਦੇ ਅੰਦਰ ਜਦੋਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਲਗਾਤਾਰ ਅਸੀਂ ਆਪਦਾ ਜਿਹੜਾ ਮਾਲੀਆ ਗਾ ਉਹ ਵਧਾਇਆਗਾ, ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾਗਾ, ਚਾਹੇ ਉਹ ਜੀਐਸਟੀ ਦੀ ਗੱਲ ਆ, ਚਾਹੇ ਐਕਸਾਈਜ਼ ਦੀ ਗੱਲ ਆ, ਚਾਹੇ ਨਾਨ ਟੈਕਸ ਰੈਵਨਿਊ ਦੀ ਗੱਲ ਆ, ਸਾਰੇ ਹੈੱਡ ਦੇ ਅੰਦਰ ਅਸੀਂ ਚੋਖਾ ਵਾਧਾ ਕੀਤਾਗਾ। ਖਾਸ ਕਰਕੇ ਜੇ ਆਪਾਂ ਕੰਪੇਅਰ ਕਰੀਏ ਕਾਂਗਰਸ ਦੇ ਪੰਜ ਸਾਲ, ਅਕਾਲੀ ਦਲ ਬੀਜੇਪੀ ਦੇ ਪੰਜ ਸਾਲ, ਉਹਨਾਂ ਸਾਰਿਆਂ ਦੇ ਪੰਜ ਸਾਲ ਦੇ ਉੱਤੇ ਸਾਢੇ ਤਿੰਨ ਸਾਲ ਜਿਹੜੇ ਨੇਗੇ ਉਹ ਭਾਰੂ ਪੈਂਦੇ ਨੇਗੇ। ਸਾਡਾ ਕਰ ਜਿਹੜਾ ਟੈਕਸ ਹੈਗਾ ਉਹਨਾਂ ਤੋਂ ਵੱਧ ਕਲੈਕਸ਼ਨ ਹੋਈ ਆ ਔਰ ਕੋਈ ਵੀ ਨਵਾਂ ਟੈਕਸ ਇਹਨਾਂ ਚਾਰ ਸਾਲਾਂ ਦੇ ਵਿੱਚ, ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ 'ਚ ਨਹੀਂ ਲੱਗਿਆ, ਬਲਕਿ ਲੋਕਾਂ ਨੂੰ ਜੇ ਅੱਜ ਗੱਲ ਕਰੀਏ ਛੇ ਸੌ ਯੂਨਿਟ ਮੁਫਤ ਬਿਜਲੀ ਮਿਲ ਰਹੀ ਆ। ਅੱਜ ਪੰਜਾਬ ਦੇ ਕਿਸਾਨ ਦੇ ਆਖਰੀ ਖੇਤ ਤੱਕ ਜਿਹੜਾ ਉਹ ਪਾਣੀ ਪਹੁੰਚ ਰਿਹਾਗਾ ਔਰ ਪੰਜਾਬ ਦੇ ਕਿਸਾਨ ਨੂੰ ਦਿਨੇ ਬਿਜਲੀ ਮਿਲ ਰਹੀ ਆ ਔਰ ਦਸ ਲੱਖ ਰੁਪਏ ਤੱਕ ਦੀ ਸਿਹਤ ਯੋਜਨਾ ਜਿਹੜੀ ਆ ਉਹ ਅਸੀਂ ਪੰਜਾਬ 'ਚ ਲਾਗੂ ਕਰਨ ਵਾਲਾ ਪੰਜਾਬ ਜਿਹੜਾ ਪਹਿਲਾ ਰਾਜ ਬਣ ਚੁੱਕਿਆਗਾ। ਪੰਜਾਬ ਦੇ ਅੰਦਰ ਜੇ ਗੱਲ ਕਰੀਏ ਅਸੀਂ ਇੰਪਲਾਇਮੈਂਟ ਦੀ, ਸੱਠ ਹਜ਼ਾਰ ਸਰਕਾਰੀ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਿਛਲੇ ਸਾਢੇ ਤਿੰਨ ਸਾਲ 'ਚ ਅਸੀਂ ਪੰਜਾਬ ਦੇ ਲੋਕਾਂ ਨੂੰ ਦੇ ਚੁੱਕੇ ਹਾਂ, ਪੰਜਾਬ ਦੇ ਨੌਜਵਾਨ ਲੋਕਾਂ ਨੂੰ ਦੇ ਚੁੱਕੇ ਹਾਂ, ਬੱਚੇ ਬੱਚਿਆਂ ਨੂੰ ਦੇ ਚੁੱਕੇ ਹਾਂ ਔਰ ਬਿਲਕੁਲ ਮੈਰਿਟ ਦੇ ਆਧਾਰ ਦੇ ਉੱਤੇ, ਬਿਲਕੁਲ ਬਗੈਰ ਕਿਸੇ ਭਾਈ ਭਤੀਜਾਵਾਦ ਦੇ। ਔਰ ਇਸੇ ਤਰ੍ਹਾਂ ਡੇਢ ਲੱਖ ਕਰੋੜ ਦਾ ਨਿਵੇਸ਼ ਜਿਹੜਾ ਉਹ ਪੰਜਾਬ 'ਚ ਹੋਇਆ, ਜਿਹਦੇ ਕਰਕੇ ਪੰਜ ਲੱਖ ਰੁਜ਼ਗਾਰ ਜਿਹੜਾ ਉਹ ਪੰਜਾਬ 'ਚ ਪੈਦਾ ਹੋਇਆ। ਇਹੀ ਕਾਰਨ ਆ ਕਿ ਅੱਜ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ, ਸਾਰੇ ਕਾਲਜ ਜਿਹੜੇ ਨੇਗੇ ਉਹਨਾਂ ਦੇ ਅੰਦਰ ਵਿਦਿਆਰਥੀਆਂ ਦੀ ਗਿਣਤੀ 'ਚ ਚੋਖਾ ਵਾਧਾ ਹੋਇਆਗਾ ਔਰ ਖਾਸ ਕਰਕੇ ਬਹੁਤ ਜਗ੍ਹਾ ਦੇ ਉੱਤੇ ਸਾਨੂੰ ਜਿਹੜੀਆਂ ਸੀਟਾਂ ਨੇਗੀਆਂ ਉਹ ਵਧਾਉਣੀਆਂ ਪਈਆਂ ਨੇ, ਚਾਹੇ ਆਈਟੀਆਈ ਦੀ ਗੱਲ ਕਰ ਲਈਏ, ਚਾਹੇ ਯੂਨੀਵਰਸਿਟੀ ਦੀ ਗੱਲ ਕਰ ਲਈਏ। ਤਾਂ ਹੀ ਪੋਸੀਬਲ ਆ ਜੇ ਪੰਜਾਬ ਦੇ ਯੰਗਸਟਰ ਦਾ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦਾ ਵਿਸ਼ਵਾਸ ਜਿਹੜਾ ਉਹ ਪੰਜਾਬ 'ਚ ਬਹਾਲ ਹੋਇਆਗਾ। ਇਸੇ ਇਸੇ ਤਰੀਕੇ ਪਲੀਜ਼ ਇਸੇ ਤਰੀਕੇ ਪੰਜਾਬ ਦੇ ਅੰਦਰ ਜਿਹੜਾ ਜਿਹੜਾ ਨਸ਼ਿਆਂ ਦਾ ਕਹਿਰ ਅਕਾਲੀ ਦਲ ਬੀਜੇਪੀ ਨੇ ਵਰਸਾਇਆ ਸੀ, ਜੋ ਪੰਜਾਬ ਦੇ ਅੰਦਰ ਪੰਜਾਬ ਨੂੰ ਨਸ਼ਿਆਂ 'ਚ ਡੁਬੋਇਆ ਸੀ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਕੰਮ ਅਕਾਲੀ ਦਲ ਬੀਜੇਪੀ ਨੇ ਕੀਤਾ ਸੀ, ਕਾਂਗਰਸ ਪਾਰਟੀ ਨੇ ਕੀਤਾ ਸੀ, ਉਹਦੇ ਖਿਲਾਫ ਇੱਕ ਵੱਡੀ ਜਿਹੜੀ ਆ ਮੁਹਿੰਮ ਪੰਜਾਬ ਦੇ ਵਿੱਚ ਚੱਲ ਰਹੀ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਬਿਲਕੁਲ ਅਸੀਂ ਵੱਡੇ ਵੱਡੇ ਨਸ਼ੇ ਦੇ ਤਸਕਰ, ਵੱਡੇ ਵੱਡੇ ਨਸ਼ੇ ਦੇ ਵਪਾਰੀ ਜਿਹੜੇ ਨੇਗੇ ਅੱਜ ਉਹ ਜੇਲ੍ਹਾਂ ਦੀ ਹਵਾ ਖਾ ਰਹੇ ਨੇ। ਇਸੇ ਤਰ੍ਹਾਂ ਜਿਹੜਾ ਗੈਂਗਸਟਰਵਾਦ ਕਾਂਗਰਸ ਪਾਰਟੀ ਨੇ, ਜਿਹੜਾ ਗੈਂਗਸਟਰਵਾਦ ਅਕਾਲੀ ਦਲ ਬਾਦਲ ਅਕਾਲੀ ਦਲ ਤੇ ਬੀਜੇਪੀ ਨੇ ਪੰਜਾਬ 'ਚ ਪਾਲਿਆ ਸੀਗਾ, ਉਹਨੂੰ ਅਸੀਂ ਉਹਦੇ ਉੱਤੇ ਸਖਤ ਵਾਰ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰ ਰਹੀ ਆ। ਬਿਲਕੁਲ ਪੰਜਾਬ ਨੂੰ ਗੈਂਗਸਟਰਵਾਦ ਮੁਕਤ ਬਣਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪੰਜਾਬ ਨੂੰ ਹੱਸਦਾ ਖੇਡਦਾ ਪੰਜਾਬ ਬਣਾਵਾਂਗੇ।
ਚੀਮਾ ਸਾਹਿਬ, ਵਿਰੋਧੀ ਧਿਰ ਸਵਾਲ ਕਰ ਰਹੇ ਨੇ ਕਿ ਜਿਹੜੀ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ, ਕਿ ਉਹ ਬਕਾਇਆ ਇਸ ਵਾਰ ਬਜਟ ਦੇ ਵਿੱਚ ਰੱਖਿਆ ਜਾਏਗਾ
ਪੰਜਾਬ ਨੂੰ ਤੁਸੀਂ ਰੰਗਲੇ ਦੀ ਗੱਲ ਕਰਦੇ ਹੋ ਚੀਮਾ ਸਾਹਿਬ, ਪਰ ਜੇ ਪੁਲਿਸ ਦੀ ਸੁਰੱਖਿਅਤ ਨਹੀਂ, ਕੱਲ ਨਾਭੇ ਵਿਖੇ।
ਬਿਲਕੁਲ, ਅਸੀਂ ਚਾਰ ਗਰੰਟੀਆਂ ਜਿਹੜੀਆਂ ਨੇ ਹੁਣ ਤੱਕ ਪੂਰੀਆਂ ਕੀਤੀਆਂ ਨੇ।
ਬਕਾਇਆ ਵੀ?
ਪੰਜਵੀਂ ਗਰੰਟੀ ਇੱਕ ਕਿੱਲੀ ਜਿਹੜੀ ਆ ਔਰਤਾਂ ਦੀ ਬਚੀ ਆ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸ ਕੀਤਾਗਾ। ਬਿਲਕੁਲ ਉਹ ਵੀ ਗਰੰਟੀ ਜਿਹੜੀ ਆ ਆਉਣ ਵਾਲੇ ਬਜਟ 'ਚ।
ਚੀਮਾ ਸਾਹਿਬ, ਕੱਲ ਨਾਭੇ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਦਾ ਕਤਲ ਹੋਇਆ,
ਚੀਮਾ ਸਾਹਿਬ ਇੱਕ ਮਿੰਟ ਖੜ ਜਾਓ।
ਚੀਮਾ ਸਾਹਿਬ, ਤੁਹਾਡੇ ਹੈਲਥ ਬੀਮਾ ਜਿਹੜੀ ਸ਼ੁਰੂ ਕਰ ਰਹੇ ਹੋ ਤੁਸੀਂ, ਉਹਦੇ ਤੁਹਾਡੇ ਵਿਰੋਧੀ ਹੈਗੇ ਆ ਜਿਹੜਾ ਕਹਿ ਰਿਹਾ ਵੀ ਪੈਸਾ ਕਿੱਥੋਂ ਲਿਆਂਦਾ ਜਾਏਗਾ, ਕਿਉਂਕਿ।
ਕਿਵੇਂ ਦੇ ਦਿਓ ਸੁਰੱਖਿਆ ਨੂੰ ਤੁਸੀਂ ਸੁਰੱਖਿਆ ਦੀ?
ਦੇਖੋ, ਬਿਲਕੁਲ ਜਦੋਂ ਅਸੀਂ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਔਰ ਦੋ ਛੇ ਸੌ ਯੂਨਿਟ ਦੋ ਮਹੀਨਿਆਂ ਦਾ ਮਾਫ ਕੀਤਾ ਸੀ, ਉਸ ਸਮੇਂ ਵੀ ਜਿਹੜੇ ਵਿਰੋਧੀ ਸੀ ਇਹੀ ਗੱਲ ਕਹਿੰਦੇ ਸੀ ਪੈਸਾ ਕਿੱਥੋਂ ਆਊਗਾ। ਅੱਜ ਪੰਜਾਬ ਦੇ ਮੈਂ ਖਜ਼ਾਨੇ ਦਾ ਜ਼ਿਕਰ ਜਦੋਂ ਮੈਂ ਭਾਸ਼ਣ ਦੇ ਰਿਹਾ ਸੀ ਕੀਤਾਗਾ ਕਿ ਕਿੰਨੇ ਪੈਸੇ ਜਿਹੜੇ ਨੇ, ਮੈਂ ਕੱਲਾ ਕੱਲਾ ਅੰਕੜਾ ਦਿੱਤਾਗਾ ਕਿੱਥੋਂ ਪੈਸੇ ਆ ਰਹੇ ਨੇਗੇ। ਇਹ ਪੈਸਾ ਜਿਹੜਾ ਪਹਿਲਾਂ ਰਾਸਤੇ 'ਚ ਲੁੱਟ ਲੈਂਦੇ ਸੀਗੇ, ਅਸੀਂ ਕੱਲਾ ਕੱਲਾ ਪੈਸਾ ਜਿਹੜਾ ਉਹ ਖਜ਼ਾਨੇ 'ਚ ਲੈ ਕੇ ਆ ਰਹੇ ਹਾਂ। ਇਹੀ ਕਾਰਨ ਆ ਇਹ ਜਿਹੜੀ ਯੋਜਨਾ ਇਹ ਵੀ ਸਫਲ ਹੋਊਗੀ। ਮੇਰਾ ਇਹ ਇੱਥੋਂ ਪਤਾ ਲੱਗਦਾਗਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਾਂ ਅਕਾਲੀ ਦਲ ਬੀਜੇਪੀ ਵਾਲੇ ਨਹੀਂ ਚਾਹੁੰਦੇ ਕਿ ਪੰਜਾਬ ਦੇ ਗਰੀਬ ਲੋਕਾਂ ਦਾ ਇਲਾਜ ਹੋਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ ਮਿਆਰੀ ਸਿੱਖਿਆ ਹੋਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ ਨੌਕਰੀਆਂ ਮਿਲਣ। ਇਸੇ ਗੱਲ ਕਰਕੇ ਹਰ ਚੀਜ਼ ਦਾ ਵਿਰੋਧ ਕਰਦੇ ਨੇ। ਅਸੀਂ ਕਰਕੇ ਦਿਖਾਵਾਂਗੇ ਔਰ ਕਰਾਂਗੇ।
ਚੀਮਾ ਸਾਹਿਬ, ਬਠਿੰਡਾ ਬੱਸ ਸਟੈਂਡ ਦਾ ਕੀ ਕਹਿਣਾ ਹੈ?
ਸਿਹਤ ਬੀਮਾ ਯੋਜਨਾ ਦੇ ਵਿੱਚ, ਸਿਹਤ ਬੀਮਾ ਯੋਜਨਾ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਪਰਚੇ ਕਿਉਂ ਦੇਣਗੇ?
ਜਿਹੜਾ ਨਾਭੇ ਜਿਹੜਾ ਨਾਭੇ ਪੁਲਿਸ ਮੁਲਾਜ਼ਮ ਦੀ ਹੱਤਿਆ ਹੋਈ ਹੈਗੀ, ਤੁਸੀਂ ਸੁਰੱਖਿਆ ਦੀ ਗੱਲ ਕੀਤੀ ਸੀ।
ਚੀਮਾ ਸਾਹਿਬ, ਬਠਿੰਡਾ ਬੱਸ ਸਟੈਂਡ ਦਾ ਕੀ ਸਟੈਂਡ ਹੈ?
ਬਿਲਕੁਲ, ਜਿਹੜਾ ਵੀ ਵਿਅਕਤੀ ਲਾ ਐਂਡ ਆਰਡਰ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ। ਬਿਲਕੁਲ, ਜਿਹੜਾ ਵੀ ਕਿਤੇ ਦੋਸ਼ੀ ਆ ਉਹਦੇ ਖਿਲਾਫ ਚੌਵੀ ਘੰਟਿਆਂ 'ਚ ਅਸੀਂ ਕਾਰਵਾਈ ਕਰਾਂਗੇ।
ਚੀਮਾ ਸਾਹਿਬ, ਬਠਿੰਡਾ ਬੱਸ ਸਟੈਂਡ ਦਾ ਕੀ ਸਟੈਂਡ ਹੈ ਜੀ? ਚੀਮਾ ਸਾਹਿਬ, ਬਠਿੰਡਾ ਬੱਸ ਸਟੈਂਡ ਦਾ ਕੀ ਸਟੈਂਡ ਹੈ ਜੀ?
ਬੱਸ ਸਟੈਂਡ ਬਠਿੰਡਾ ਮੈਂ।